ਆਓ ਜੀ ਮਿੱਤਰੋ, Jadi Buti Rasayan Singh ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਜਾਣਕਾਰੀ ਹੈ ਜੀ ਸ਼ਿਗਰ ਪੱਤਣ ਦੇ ਸੰਬੰਧ ਵਿੱਚ ਜਾਣਕਾਰੀ ਹੈ ਜੀ ਕਿ ਸ਼ਿਗਰ ਪੱਤਣ ਕਿਉਂ ਹੁੰਦਾ ਹੈ ਜੀ। ਮੇਨ ਕਾਰਨ ਜੀ ਇਹਦਾ ਚਾਹ ਹੁੰਦਾ, ਚਾਹ ਚਾਹ ਦਾ ਜ਼ਿਆਦਾ ਪੀ ਜਾਣਾ, ਸਿੱਗਰ ਪੱਤਣ ਦਾ ਜਿਹੜਾ ਰੋਗ ਹੈ ਉਹ ਪੈਦਾ ਹੋ ਜਾਂਦਾ ਹੈ। ਤੇ ਜਿਹੜਾ ਵੀਰਜ ਹੁੰਦਾ ਜੀ, ਉਹ ਵੀਰਜ ਪਤਲਾ ਹੋ ਜਾਂਦਾ ਜੀ, ਪਾਣੀ ਰੂਪ, ਜਿਹਦੇ ਕਰਕੇ ਜਿਹੜੀ ਟਾਈਮਿੰਗ ਹੈ ਜੀ ਉਹ ਜ਼ੀਰੋ ਹੋ ਜਾਂਦੀ ਹੈ ਮਿੱਤਰੋ। ਤੇ ਇੰਨੀ ਕੁ ਗੱਲ ਹੈ ਜੀ, ਇਹ ਇੰਨੀ ਕੁ ਬਾਤ ਹੈ, ਇਹਨੂੰ ਵਧਾ ਚੜਾ ਕੇ ਪੇਸ਼ ਕਰਨ ਦਾ ਕੋਈ ਮਹੱਤਵ ਨਹੀਂ ਹੈ ਗੱਲ ਨੂੰ ਕਿ ਵੀਰਜ ਦੇ ਵਿੱਚ ਪਤਲਾਪਨ ਆ ਜਾਂਦਾ ਜੀ। ਪਤਲਾਪਨ ਆਉਣ ਦੇ ਕਾਰਨ ਉਹ ਸ਼ਿਗਰ ਪੱਤਣ ਜਿਹੜਾ ਉਤਪੰਨ ਹੁੰਦਾ ਹੈ ਜੀ। ਕੋਈ ਘਬਰਾਉਣੇ ਵਾਲਾ ਮੈਟਰ ਹੈ ਨਹੀਂ ਜੀ। ਇਹ ਜਿਹੜੇ ਵੀਰਾਂ ਨੂੰ, ਆਪਣੇ ਭਰਾਵਾਂ ਨੂੰ ਇਹ ਦਿੱਕਤ ਹੈ ਜੀ, ਉਹ ਸੰਪਰਕ ਕਰਨ ਮਹਾਰਾਜ, ਇਹਦੇ ਲਈ ਬਿਹਤਰੀਨ ਦਵਾਈ ਹੈ ਆਪਣੇ ਕੋਲ। ਤੇ ਨਮਰਦੀ ਦੇ ਵੀ ਯੋਗ ਨੇ ਜੀ। ਨਮਰਦੀ ਦੇ ਕਈ ਕਾਰਨ ਹੁੰਦੇ ਨੇ ਜੀ, ਉਹ ਬੈਠ ਕੇ ਵਿਸਤਾਰ ਨਾਲ ਕੋਈ ਬੰਦਾ ਗੱਲ ਕਰ ਸਕਦਾ ਜੀ। ਜਿਹੜਾ ਬੰਦਾ ਨਮਰਦੀ ਦਾ ਸ਼ਿਕਾਰ ਹੋਇਆ, ਉਹਦਾ ਵੀ ਮਸਲਾ ਹੱਲ ਹੋ ਜਾਣਾ ਮਿੱਤਰੋ। ਤੇ ਇੱਥੇ ਇਹੀ ਆਖਾਂਗੇ ਜੀ ਕਿ ਜਿਹੜੇ ਭਾਈ ਨੂੰ ਸ਼ਿਗਰ ਪੱਤਣ ਦੀ ਪ੍ਰੋਬਲਮ ਹੈ, ਉਹ ਸਾਡੇ ਨਾਲ ਰਾਬਤੇ ਚ ਆਉਣ ਤੇ ਇਹ ਜਿਹੜੀ ਸਮੱਸਿਆ ਹੈ ਤੋਂ ਛੁਟਕਾਰਾ ਪਾਉਣ। ਇਹ ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ ਵੀ ਕਿ ਲਾ ਇਲਾਜ ਹੈ। ਇਹਦਾ ਇਲਾਜ ਹੈ ਜੀ, ਆਯੁਰਵੈਦ ਵਿੱਚ ਸੰਭਵ ਹੈ ਤੇ ਇਹਦਾ ਹੱਲ ਕਰਦੇ ਹਾਂ ਜੀ ਆਪਾਂ। ਇਹ ਕੋਈ ਬੜੀ ਬਾਤ ਹੈ ਨਹੀਂ। ਚਾਹ ਦਾ ਥੋੜਾ ਜਿਹਾ ਲਾਲਚ ਘੱਟ ਕਰੋ। ਇਹ ਜ਼ਿਆਦਾਤਰ ਜਿਹੜੇ ਪਤਲੇ ਸਰੀਰਾਂ ਵਾਲੇ ਬੰਦੇ ਹੁੰਦੇ ਨੇ ਜੀ, ਪਿੱਤ ਪ੍ਰਕਿਰਤੀ ਵਾਲੇ, ਉਹ ਇਹਦੇ ਜ਼ਿਆਦਾ ਮਰੀਜ਼ ਹੁੰਦੇ ਨੇ ਜੀ ਸ਼ਿਗਰ ਪੱਤਣ ਦੇ। ਬਾਕੀ ਤਾਂ ਮਾਮਲਾ ਕੁੱਲ ਮਿਲਾ ਕੇ ਠੀਕ ਹੀ ਰਹਿੰਦਾ ਜੀ। ਕਿਉਂ ਗਰਮੀ ਦੀ ਮਾਤਰਾ ਜਦੋਂ ਸਰੀਰ ਵਿੱਚ ਵੱਧ ਜਾਂਦੀ ਹੈ ਤਾਂ ਇਹ ਜਿਹੜਾ ਸ਼ਿਗਰ ਪੱਤਣ ਹੁੰਦਾ ਜੀ। ਇਸ ਤੋਂ ਇਲਾਵਾ ਮਿੱਤਰੋ, ਸ਼ਿਗਰ ਪੱਤਣ ਤੋਂ ਇਲਾਵਾ ਆਪਣੇ ਕੋਲ ਇੱਕ ਗੋਡਿਆਂ ਦੀ ਦਵਾਈ ਹੈ, ਕਾਮਯਾਬ ਦਵਾਈ ਹੈ। ਉਹ ਜਿਹੜੇ ਕਿਸੇ ਮਾਤਾ ਦੇ, ਬਜ਼ੁਰਗ ਦੇ, ਵੀਰ ਦੇ, ਭੈਣ ਦੇ, ਭਾਈ ਦੇ ਗੋਡੇ ਦੁਖਦੇ ਨੇ ਜੀ, ਉਹ ਸੰਪਰਕ ਕਰਨ, ਉਹਨਾਂ ਦਾ ਜਿਹੜਾ ਗੋਡਿਆਂ ਦਾ ਹੱਲ ਹੈ ਜੀ ਉਹ ਵੀ ਹੋ ਜਾਵੇਗਾ ਜੀ। ਉਹਦਾ ਹੈ ਜੀ ਕੋਰਸ ਹੈ ਉਹਦਾ ਮਹਾਰਾਜ।
ਤਿੰਨ ਮਹੀਨੇ ਦਾ ਕੋਰਸ ਹੈ ਜੀ, ਤੇ ਉਹ ਮਸਲਾ ਵੀ ਜਿਹੜਾ ਗੋਡਿਆਂ ਦਾ ਉਹ ਵੀ ਹੱਲ ਹੋ ਜਾਊਗਾ ਜੀ। ਜੀ ਮਹਾਰਾਜ, ਤੋਂ ਇਲਾਵਾ ਦਵਾਈਆਂ ਹੋਰ ਵੀ ਨੇ, ਹੋਰ ਕਿਸੇ ਦਿਨ ਫਾਇਦਾ ਜ਼ਿਕਰ ਕਰਾਂਗੇ ਜੀ। ਜਿਹੜੇ ਵੀਰ ਭੈਣ ਭਾਈ ਨੂੰ ਜ਼ਰੂਰਤ ਹੈ ਜੀ, ਉਹ ਇਹ ਦਵਾਈਆਂ ਦੇ ਸੰਬੰਧ ਵਿੱਚ ਸਾਡੇ ਨਾਲੇ ਰਾਬਤਾ ਕਾਇਮ ਕਰਨ ਤੇ ਉਹਨਾਂ ਦਾ ਇਹ ਮਸਲਾ ਜਿਹੜਾ ਉਹ ਹੱਲ ਹੋ ਜਾਣਾ ਜੀ। ਠੀਕ ਹੈ ਜੀ। ਤੇ ਇੱਧਰ ਖੱਡ ਪਈ ਹੈ ਮਿੱਤਰੋ, ਚਲੋ ਬਾਕੀ ਗੱਲ ਅਗਲੀ ਵੀਡੀਓ 'ਚ ਕਰ ਦਿਆਂਗੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।